ਹੈਲੋ ਜੀ, ਸਾਰਿਆਂ ਨੂੰ ਰਾਣੀ ਦੇ ਬਲੌਗ ਵਿੱਚ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ, ਐਨ ਸਾਡੇ ਘਰ ਦੇ ਮੂਹਰੇ ਇੱਕ ਟੇਕ ਆ, ਨਿੰਮ, ਤੇ ਕਿੰਨਾ ਸੋਹਣਾ ਅੱਜ ਸਕਾਈ ਆ, ਬਹੁਤ ਸਾਫ਼ ਸੁਥਰਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ ਆਂ ਮੇਰੇ ਪਿੰਡ ਦਾ ਮੇਰਾ ਘਰ, ਤੇ ਜਿਹਦੇ ਵਿੱਚ ਮੈਂ ਜੰਮੀ ਪਲੀ, ਪੜ੍ਹੀ ਤੇ ਵੱਡੀ ਹੋਈ ਤੇ ਵਿਆਹੀ। ਇਸ ਘਰ ਦੀਆਂ ਯਾਦਾਂ ਮੇਰੇ ਦਿਲ ਵਿੱਚ ਬਹੁਤ ਜੁੜੀਆਂ ਹੋਈਆਂ ਵਾ। ਜਦੋਂ ਹੀ ਇੱਥੇ ਮੈਂ ਆ ਜਾਂਦੀ ਹਾਂ, ਮੈਨੂੰ ਬੜਾ ਸਕੂਨ ਜਿਹਾ ਮਿਲ ਜਾਂਦਾ ਵਾ। ਇਹਦੇ ਵਿੱਚ ਸਾਨੂੰ ਯਾਦ ਆ ਜਾਂਦੇ ਫਿਰ ਪੁਰਾਣੇ ਦਿਨ, ਵੀ ਅਸੀਂ ਕਿਵੇਂ ਰਹਿੰਦੇ ਸੀ, ਕਿਵੇਂ ਮੱਝਾਂ ਹੁੰਦੀਆਂ ਸੀ, ਕਿੱਥੇ ਮੱਝਾਂ ਹੁੰਦੀਆਂ ਸੀ, ਕੀ ਕੰਮ ਕਰਦੇ ਹੁੰਦੇ ਸੀ, ਕਿੱਥੇ ਮਸ਼ੀਨ ਵਗੈਰਾ, ਕਿੱਥੇ ਸਾਰਾ ਕੁਛ ਪੈਂਦੇ ਸੀ, ਕਿਸ ਤਰ੍ਹਾਂ ਕਿਸ ਤਰ੍ਹਾਂ। ਅੱਜ ਜਿਹੜਾ ਸਕਾਈ ਆ ਤਾਂ ਬਹੁਤ ਹੀ ਕਲੀਅਰ ਆ। ਤੇ ਹੁਣ ਮੈਂ ਤੁਹਾਨੂੰ ਨਾ, ਇੱਕ ਮੇਰੇ ਕੋਲ ਛੋਟੀ ਜਿਹੀ ਆ, ਉਹ ਤੁਹਾਨੂੰ ਗਿੱਧਾ ਪਾ ਕੇ ਦਿਖਾਊਗੀ। ਤੇ ਉਹਨੇ ਬੋਲੀਆਂ ਪਾਉਣੀਆਂ ਵਾ ਤੇ ਗਿੱਧਾ, ਹਨਾ ਸਹਿਜਦੀਪ? ਗਿੱਧਾ ਪਾਉਂਗੀ?
ਬੋਲੀਆਂ ਤੇ ਗਿੱਧਾ।
ਬੋਲੀਆਂ ਤੇ ਪਾਉਣਾ? ਬੋਲੀਆਂ ਪਾ ਲੈਂਦੀ, ਬਹੁਤ ਸੋਹਣਾ ਗਿੱਧਾ ਪਾਉਂਦੀ ਹੈ। ਚੰਗਾ, ਚੰਗੀ ਤਰ੍ਹਾਂ ਖੁੱਲ੍ਹ ਕੇ ਪਾਈਂ। ਚਲੋ ਬਈ।
ਚੜ੍ਹਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ। ਚੜ੍ਹਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ। ਹਾਏ ਹਾਏ ਗਰਮੀ ਦਾ ਜ਼ੋਰ ਐ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਐ। ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਐ। ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਨਿੱਘੇ ਜਿੱਗੀ ਪੀਜ਼ੇ ਤੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੇਰੀ ਸੱਸ ਨੇ ਜੰਮੇ ਮੁੰਡੇ ਜੰਮ ਸੋਈ ਨੀ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ ਨੀ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ।
ਬਸ, ਹੋਰ ਆਉਂਦੀ ਹੈ ਕੋਈ?
ਹੋਰ।
ਤੁਸੀਂ ਪਾਉਂਦੇ ਹੁੰਦੇ ਹੋ ਸਕੂਲ 'ਚ?
ਹਾਂਜੀ।
ਅੱਛਾ, ਤਾਂ ਹੀ ਤੈਨੂੰ ਇੰਨੀ ਪ੍ਰੈਕਟਿਸ ਹੋਈ ਹੋਈ ਆ। ਇਹ 8-9 ਸਾਲ ਦੀ ਆ ਕੁੜੀ, ਸਕੂਲ 'ਚ ਪੜ੍ਹਦੀ ਆ। ਉੱਥੇ ਫਿਰ ਇਹ ਬੋਲੀਆਂ ਬੂਲੀਆਂ ਪਾਉਂਦੀਆਂ ਵਾ, ਨਾਲੇ ਨੱਚਦੀਆਂ ਵਾ। ਤੇ ਇੱਥੇ ਫਿਰ ਮੈਨੂੰ ਕਹੀ ਜਾਂਦੀ ਸੀ, "ਭੂਆ ਜੀ, ਮੇਰਾ ਬਲੌਗ ਬਣਾ ਦਿਓ।" ਤੇ ਹੁਣ ਇਹਨੇ ਬੋਲੀਆਂ ਪਾਈਆਂ ਵਾ, ਦੇਖ ਲਓ। ਇਸ ਤਰ੍ਹਾਂ ਦੀ ਉਮਰ ਦੇ ਵਿੱਚ ਸਾਨੂੰ ਤਾਂ ਸੰਗ ਹੀ ਲੱਗਦੀ ਹੁੰਦੀ ਸੀਗੀ, ਹੁਣ ਤਾਂ ਬੱਚੇ ਬਹੁਤ ਤੇਜ਼ ਹੈਗੇ ਆ। ਤੇ ਬਹੁਤ ਸੋਹਣਾ ਕੀਤਾ ਵਾ ਸਹਿਜ।
Well done. Okay, ਬਹੁਤ ਵਧੀਆ। ਚਲੋ ਹੁਣ ਆਪਾਂ ਫੇਰ ਹੋਰ ਕੁਛ ਕਰਾਂਗੇ, ਹੋਰ ਕੁਛ ਤੇਰੇ ਕੋਲੇ ਹੋਊਗਾ ਪੜ੍ਹਾਈ ਦਾ, ਹਨਾ? ਤੂੰ ਕਹਿੰਦੀ ਸੀ ਨਾ ਡਰਾਇੰਗ ਹੈਗੀ, ਕਲਰਿੰਗ ਕੀਤੀ ਹੋਈ ਹੈ।
ਹਾਂਜੀ।
ਹਾਂ, ਉਹ ਵੀ ਦਿਖਾਵਾਂਗੇ ਫਿਰ। ਚੰਗਾ, ਓਕੇ।